ਤੌਰ ਤੇ ਧੰਨਵਾਦ ਕਰਦੇ ਆ।
ਮਾ ਕਬੱਡੀ ਨੂੰ ਵਧੀਆ ਤਰੀਕੇ ਨਾਲ ਦਿਖਾਈਏ ਉਹਨੂੰ, ਹਨਾ ਵੀ ਜ-
ਤੇ ਸੈਕੰਡ ਜਿਹੜਾ ਪ੍ਰਾਈਜ਼ ਹੈ,
ਇੱਕ ਹੋਰ ਚੀਜ਼
ਇੱਕ
ਹਾਂਜੀ
ਹੈ, ਜਿਵੇਂ ਤੁਸੀਂ ਕਿਹਾ ਵੀ ਬਦਨਾਮੀ ਵਾਲੀ ਇੱਕ ਕੰਟਰੋਵਰਸੀ ਬੜੀ ਚੱਲ ਰਹੀ ਹੈ, pinka jarg, ਪਿੰਕਾ ਤੁਹਾਡੇ ਨਾਲ ਵੀ ਖੇਡਿਆ ਹਨਾ ਇੰਟਰਨੈਸ਼ਨਲ 'ਚ, ਉਹ ਚਲੋ ਆਪਣਾ ਇੱਕ ਡਿਫਰੈਂਟ ਲੀਹ ਤੇ ਤੁਰ ਪਿਆ, ਪਰ ਮੇਰੇ ਖਿਆਲ ਨਾਲ ਵੀ ਕੰਟਰੋਵਰਸੀ ਹੋਣੀ ਨਹੀਂ ਚਾਹੀਦੀ ਇੰਨੀ।
ਯਾਦਗਾਰੀ ਤਸਵੀਰ ਜਿਹੜੀ ਇਹਨਾਂ ਬੱਚਿਆਂ ਨਾਲ ਹੋਣ ਲੱਗੀ ਹੈ। ਬੜੇ ਖੁਸ਼ ਨੇ ਬੱਚੇ, ਬੱਚੇ ਰੱਬ ਦਾ ਰੂਪ ਹੁੰਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਬੱਚਿਆਂ ਦੇ ਇਹ ਸਨਮਾਨ ਕੀਤੇ ਹੈ। ਬਹੁਤ ਬਹੁਤ ਧੰਨਵਾਦ ਪੂਰੀ ਸ਼ੇਰੇ ਪੰਜਾਬ ਸਪੋਰਟਸ ਕਲੱਬ ਸ਼ਿਕਾਗੋ ਦਾ।
ਭਾਜੀ ਉਹ ਆਪਣੇ ਥਾਂ ਵੀ ਠੀਕ ਹੈ, ਚਲੋ ਅੱਜ ਦੇ ਟਾਈਮ ਉਹ ਗੇਮ ਨਹੀਂ ਕਰ ਰਿਹਾ ਨਾ, ਅਸੀਂ ਸਾਰੇ ਚਾਹੁੰਦੇ ਵੀ ਉਹ ਗੇਮ ਦੇ ਵਿੱਚ ਦੁਬਾਰਾ ਖੇਡੇ ਹਨਾ।
ਇੱਕ ਵਾਰੀ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ ਆਪਦੇ ਆਪ ਲਈ।
ਗੇਮ 'ਚ ਉਤਰਾਅ ਚੜ੍ਹਾਅ ਬੰਦੇ ਨੂੰ ਜ਼ਰੂਰ ਆਉਂਦਾ ਹਨਾ ਉਹ, ਕਿਉਂਕਿ ਜਿਹੜੀ ਉਹਦੀ ਸੋਚ ਹੈ ਉਹਦੀ ਕਬੱਡੀ ਤੋਂ, ਉਹ ਵੀ ਆਪਣੇ ਤਾਂ ਰਾਈਟ ਹੈ ਭਾਜੀ, ਕਿਸੇ ਦਾ ਦਿਲ ਨਹੀਂ ਕਰਦਾ ਕਿਸੇ ਨੂੰ ਮਾੜਾ ਕਹਿਣ ਲਈ ਹਨਾ।
ਕਿਆ ਬਾਤ ਹੈ। ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਜਿਹੜਾ ਪ੍ਰਾਈਜ਼ ਹੈ, ਬਹੁਤ ਹੀ ਸਤਿਕਾਰਯੋਗ ਸਾਡੇ ਗੁਰਸਾਹਿਬ ਸਿੰਘ ਤੂਰ, ਗੁਰਦੀਪ ਤੂਰ, ਗੈਰੀ ਤੂਰ, ਸਤੀਸ਼ ਭਾਰਦਵਾਜ, ਸਤਪਾਲ ਬੈਂਸਾ ਤੇ ਕੁਲਜੀਤ ਗਿਲਜੀਆਂ, ਲਵਪ੍ਰੀਤ ਸਿੰਘ ਤੇ ਹਰਜਿੰਦਰ ਤੂਰ ਤੇ ਗੁਰਪ੍ਰੀਤ ਬਰਾੜ।
ਪਰ ਅਸੀਂ ਕਹਿੰਦੇ ਆ ਇਹ ਕਬੱਡੀ ਦਾ ਜਿਹੜਾ ਦਾਗ ਹੈ ਸਾਫ਼ ਹੋਣਾ ਚਾਹੀਦਾ। ਜੋ ਕਬੱਡੀ ਦੇ ਮਤਲਬ ਵੀ ਮਾੜੀਆਂ ਚੰਗੀਆਂ ਗੱਲਾਂ ਹੋ ਰਹੀਆਂ ਕਬੱਡੀ ਬਾਰੇ, ਇਹ ਹੋਣੀਆਂ ਨਹੀਂ ਚਾਹੀਦੀਆਂ। ਸਾਰਿਆਂ ਨੂੰ ਰਲ ਮਿਲ ਕੇ ਉਸ ਚੀਜ਼ ਨੂੰ, ਹੁਣ ਓਲੰਪਿਕਸ ਆਪਣੇ 'ਚ ਬਹੁਤ ਵੱਡੀ ਗੇਮ ਮੰਨੀ ਜਾਂਦੀ ਹੈ ਭਾਜੀ, ਉਹਦੇ ਵਿੱਚ ਵੀ ਕਈ ਡਰੱਗ ਡਰੱਗ ਦੇ ਵਿੱਚ ਪੋਜ਼ਿਟਿਵ ਪਾਏ ਜਾਂਦੇ ਜਾਂ ਕਿਸੇ ਤਰ੍ਹਾਂ ਵੀ ਹਨਾ।
ਸੋ ਇਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੱਲੋਂ ਅੱਜ ਦੇ ਇਸ ਕੱਪ ਦਾ ਜਿਹੜਾ ਹੈ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ। ਤੇ ਤੀਜੇ ਪ੍ਰਾਈਜ਼ ਦੇ ਸਪਾਂਸਰ ਨੇ ਜਸਪਾਲ ਅਟਵਾਲ, ਜਸਵਿੰਦਰ ਸਿੰਘ ਜੀ, ਸ਼ਨੀ ਸ਼ੇਰਗਿੱਲ, ਪਵਨ ਬੱਲ, ਸੁਖੀ ਟੁੱਟ, ਹਰਿੰਦਰ ਸੰਧੂ, ਮਨਮੀ- ਮਨਜੀਤ ਮੱਟੋ, ਲਾਡੀ ਬੜਿਆਲ, ਜੱਸੀ ਗਿੱਲ ਤੇ ਮੰਗਾ ਮੱਟੋ, ਜਿਨ੍ਹਾਂ ਵੱਲੋਂ ਅੱਜ ਦੇ ਇਸ ਕਬੱਡੀ ਕੱਪ ਦਾ ਤੀਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ।
ਪਰ ਓਲੰਪਿਕਸ ਦਾ ਨਾਮ ਕਿੰਨਾ ਵਾ ਨਾ, ਹੁਣ ਉਹਦੇ ਵਿੱਚ ਵੀ ਇਹ ਚੀਜ਼ਾਂ ਹੋ ਰਹੀਆਂ, ਕਬੱਡੀ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ? ਇਹ ਚੀਜ਼ਾਂ ਦੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਚਲੋ ਉਹ ਆਪਣਾ ਕੰਮ ਕਰ ਰਿਹਾ, ਉਹਨੂੰ ਆਪਣਾ ਕੰਮ ਕਰਨ ਦਿਓ, ਸਾਨੂੰ ਆਪਣਾ ਕੰਮ ਵੀ, ਸਾਨੂੰ ਵੀ ਇਹਨਾਂ ਚੀਜ਼ਾਂ ਧਿਆਨ ਦੇਣਾ ਚਾਹੀਦਾ। ਜਿਹੜੇ ਗਰਾਊਂਡ ਦੇ ਵਿੱਚ ਕਬੱਡੀ ਨੂੰ ਦੇਖ ਰਹੇ ਆ, ਖੇਡ ਰਹੇ ਆ, ਵੀ ਕਬੱਡੀ ਡਰੱਗ ਫ੍ਰੀ ਹੋਣੀ ਚਾਹੀਦੀ ਆ।
ਜਿਹੜੇ ਬੈਸਟ ਰੇਡਰ ਤੇ ਬੈਸਟ ਸਟਾਪਰ ਬਣਨਗੇ, ਸਵਰਗਵਾਸੀ ਸੋਮਨ ਸਿੰਘ ਤੇ ਸਵਰਗਵਾਸੀ ਹਰਭਜਨ ਸਿੰਘ ਦੀ ਯਾਦ ਦੇ ਵਿੱਚ, ਟਵਾਣੇ ਦੀ ਯਾਦ ਦੇ ਵਿੱਚ ਟਵਾਣੇ ਪਰਿਵਾਰ ਵੱਲੋਂ ਬੈਸਟ ਰੇਡਰ ਤੇ ਬੈਸਟ ਸਟਾਪਰ ਦਾ ਸਨਮਾਨ ਹੋਵੇਗਾ।
ਇਹ ਸਾਰਿਆਂ ਨੂੰ ਹਾਂ ਦਾ ਨਾਰਾ ਲਾਉਣਾ ਚਾਹੀਦਾ, ਨਾ ਕਿ ਤੇਲ ਬਾਮ ਸਾਫ਼ ਕੀਤੀ ਜਾਵੇ। ਜਿਹੜਾ ਕਬੱਡੀ ਦਾ ਅਸਲ ਕੰਮ ਆ, ਕਬੱਡੀ ਨੂੰ ਸਾਫ਼ ਕੀਤਾ ਜਾਵੇ, ਜੋ ਕਬੱਡੀ ਦੇ ਕਲੰਕ ਲੱਗ ਰਿਹਾ ਕਬੱਡੀ ਤੇ ਹਨਾ। ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਮੈਨੂੰ ਕਬੱਡੀ ਨੇ ਸਾਰਾ ਕੁਝ ਦਿੱਤਾ, ਜੋ ਵੀ ਆ ਮੈਂ ਕਬੱਡੀ ਬਦੌਲਤ ਆ, ਮੈਂ ਮਾੜਾ ਨਹੀਂ ਕਹਿ ਰਿਹਾ।
ਲਓ ਜੀ, ਸ਼ੇਰੇ ਪੰਜਾਬ ਸਪੋਰਟਸ ਕਲੱਬ ਸਿੰਸਨੈਟੀ ਗਰਾਊਂਡ ਵਿੱਚ ਪਹੁੰਚ ਗਏ ਨੇ।
ਪਰ ਕਿਤੇ ਨਾ ਕਿਤੇ ਉਹ ਪਲੇਅਰ ਨਿਰਾਸ਼ ਹੋ ਕੇ ਕਬੱਡੀ ਤੋਂ ਪਰੇ ਜਾ ਰਿਹਾ।
ਰਣਜੀਤ ਸਿੰਘ ਜੀ ਮਾਵੀ, ਸਾਡੇ ਭਿੰਦਾ ਭਾਈ, ਸਾਡੇ ਚਰਨਜੀਤ ਸਿੰਘ ਜੀ ਬਰਾੜ, ਅਮਰੀਕ ਟਵਾਣਾ, ਉਹਨਾਂ ਦੀ ਪੂਰੀ ਟੀਮ ਗਰਾਊਂਡ ਵਿੱਚ ਪਹੁੰਚੀ ਹੈ।
ਸਾਨੂੰ ਇਹ ਚੀਜ਼ਾਂ ਵੀ ਸੋਚਣੀਆਂ ਚਾਹੀਦੀਆਂ ਵੀ ਉਹ ਪਲੇਅਰ ਇੱਕ ਦਿਨ ਕਬੱਡੀ ਖੇਡ ਰਿਹਾ ਸੀ, ਅੱਜ ਉਹ ਕਬੱਡੀ ਤੋਂ ਪਰੇ, ਉਹ ਉਸ ਨੂੰ ਵੀ ਬਹੁਤ ਦੁੱਖ ਹੈ ਇਸ ਚੀਜ਼ ਦਾ ਵੀ ਹਨਾ।
ਢਿੱਲੋਂ ਸਾਹਿਬ, ਮੈਂ ਸ਼ੇਰੇ ਪੰਜਾਬ ਸਪੋਰਟਸ ਕਲੱਬ ਸਿੰਸਨੈਟੀ ਵਾਲੇ ਵੀਰਾਂ ਦਾ ਤਹਿ ਦਿਲੋਂ
ਕਿਤੇ ਕਿਤੇ ਗੱਲ
ਜੋ
ਧੰਨਵਾਦ, welcome, ਜੀ ਆਇਆਂ।
ਹੋਈ
ਪਿੰਕ ਹਾਂ
ਕਿਆ ਬਾਤ ਹੈ ਜੀ।
ਗੱਲ ਹੋਈ ਤੁਹਾਡੀ ਉਹ ਤੋਂ ਬਾਅਦ ਵੀ ਆ ਜਿਹੜੇ ਹੁਣ ਚੱਲ ਰਿਹਾ ਜਾਂ ਪਿੰਕੇ ਨਾਲ?
ਏਜੇ ਸੰਧੂ ਜੀ ਸ਼ਿਆਨਾ ਬੈਂਕਟ ਵਾਲੇ ਵੀ ਗਰਾਊਂਡ ਵਿੱਚ ਪਹੁੰਚੇ ਨੇ, welcome, ਜੀ ਆਇਆਂ ਏਜੇ ਸੰਧੂ ਦਾ।
ਨਹੀਂ ਭਾਜੀ, ਮੈਂ ਦੇਖ ਰਿਹਾ, ਰੋਜ਼ ਹੀ ਦੇਖਦੇ ਹਨਾ, ਪਰ ਚਲੋ ਅਸੀਂ ਵੀ ਆਪਣੀ ਫੈਮਲੀਆਂ ਬਿਜ਼ੀ ਆ,
ਉਧਰ ਸਨਮਾਨ ਲੱਖੀ ਸਾਡਾ
ਲੱਕੀ ਗਿੱਲ,
ਪਰ ਅਸੀਂ ਉਹ ਵੀ ਸਾਡੇ ਭਰਾ ਵਾ ਹਨਾ।
ਵੀਰ, ਲੱਖੀ ਗਿੱਲ, ਕਿਆ ਬਾਤ ਹੈ, ਲੱਖੀ ਗਿੱਲ ਕਾਲੇ ਪਿੰਡ ਵਾਲਾ।
ਪਰ ਆਪਾਂ ਨੂੰ ਸਾਰੇ ਰਲ ਮਿਲ ਕੇ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਸੋ ਉਹਨਾਂ ਦਾ ਇੱਕੀ ਸੌ ਦੀ ਪਰਚੀ ਭਾਈ ਦੇਣੀ ਦੀ ਲੱਖੀ ਗਿੱਲ,
ਜਿਹੜਾ ਅਸਲ ਵਿੱਚ ਆਪਣਾ ਕੰਮ ਹੈ ਇਨਸਾਨ ਦਾ, ਆਪਾਂ
ਲੱਕੀ
ਇਹਨੂੰ
ਨੂੰ ਉਹ ਆਪਣਾ
ਗਿੱਲ ਦੀ ਇੱਕੀ ਸੌ ਦੀ ਪਰਚੀ।
ਦੋ ਟਰਾਫੀਆਂ ਦਿਓ ਜੀ।
ਫਰਜ਼ ਨਿਭਾਉਣਾ ਚਾਹੀਦਾ। ਕੋਈ ਡਰੱਗ ਕਰਦਾ ਕਰੀ ਜਾਵੇ, ਆਪਣਾ ਫਰਜ਼ ਆ
ਲੱਕੀ ਗਿੱਲ ਸਾਡਾ ਵੀਰ ਕਾਲੇ ਵਾਲਾ, ਇੱਕੀ ਸੌ ਡਾਲਰ।
ਇਹ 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 ਲੱਕੀ ਜੀ, ਇਹ ਲੱਕੀ, ਇਹ ਪੰਜ ਲੱਕੀ, ਇਹ ਪੰਜ ਪਿਆਰਿਆਂ ਨੇ ਕਹਿਤਾ ਹੁਣ।
ਵੀ ਉਹਨਾਂ ਨੂੰ ਇਹ ਗਾਈਡਲਾਈਨ ਵਧੀਆ ਦਿਓ, ਉਹਨਾਂ ਨੂੰ ਦੇ ਕੇ ਹਨਾ, ਜੇ ਉਹ ਉਹਦੇ ਭਰਾ ਦੀ।